ਸਿੱਖੀ ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਲ ਹੈ। ਸਿੱਖੀ ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਲ ਹੈ।
ਦਾ ਕਦਮ ਆਸਾਨ ਨਹੀਂ, ਕਦਮ ਟਿਕਾਉਣਾ
ਮੁਸ਼ਕਲ। ਸਿੱਖੀ ਦਾ ਰਾਹ
ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਲ ਹੈ। ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਿਲ ਹੈ।
ਸਿੱਖੀ ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ। ਸਿੱਖੀ ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਲ ਹੈ।
ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਿਲ ਹੈ।
ਸਿੱਖੀ ਦਾ ਰਾਹ
ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਿਲ ਹੈ। ਸਿੱਖੀ ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਿਲ ਹੈ। ਸਿੱਖੀ ਦਾ ਰਾਹ ਆਸਾਨ ਨਹੀਂ, ਇੱਥੇ ਕਦਮ ਟਿਕਾਉਣਾ ਮੁਸ਼ਕਿਲ ਹੈ।
ਚੱਲ ਚੱਲ ਕੇ ਤਿੱਖੀਆਂ ਤੇਗਾਂ ਤੇ ਮੰਜ਼ਿਲ ਦਾ ਪਾਉਣਾ, ਚੱਲ ਚੱਲ ਕੇ ਤਿੱਖੀਆਂ ਤੇਗਾਂ ਤੇ ਮੰਜ਼ਿਲ ਦਾ ਪਾਉਣਾ ਮੁਸ਼ਕਲ ਹੈ।
ਤੇ ਤਿੱਖੀਆਂ ਤੇਗਾਂ ਤੇ ਮੰਜ਼ਿਲ ਦਾ ਪਾਉਣਾ ਔਖਾ। ਚੱਲ ਚੱਲ ਕੇ
ਤਿੱਖੀਆਂ ਤੇਗਾਂ ਤੇ ਮੰਜ਼ਿਲ
ਦਾ ਪਾਉਣਾ ਔਖਾ। ਚੱਲ ਕੇ ਤਿੱਖੀਆਂ ਤੇਗਾਂ ਤੇ ਮੰਜ਼ਿਲ ਦਾ ਪਾਉਣਾ ਔਖਾ। ਚੱਲ ਕੇ ਤਿੱਖੀਆਂ ਤੇਗਾਂ ਤੇ ਮੰਜ਼ਿਲ ਦਾ ਪਾਉਣਾ ਔਖਾ।
ਹਾਂ, ਵਿਖੜੇ ਪਿੰਡ ਏ। ਹਾਂਜੀ, ਲਓ ਜਦੋਂ ਐਦਾਂ ਆਵਾਜ਼ ਦਿੱਤੀ, ਮਹਾਰਾਜ ਬਠਿੰਡੇ ਬੈਠੇ ਆ ਕਿਲੇ 'ਚ, ਉਸ ਵੇਲੇ ਸਿੱਖਾਂ ਨੂੰ ਇਸ਼ਾਰਾ ਕੀਤਾ, ਚਲੋ ਫਟਾਫਟ, ਘੋੜੇ ਕਿੱਥੇ ਨੇ, ਲਿਆਓ ਘੋੜਾ। ਇਤਿਹਾਸ ਇਹ ਕਹਿੰਦਾ ਵੀ ਗੁਰੂ ਮਹਾਰਾਜ ਨੇ ਘੋੜੇ ਤੇ ਕਾਠੀ ਨਹੀਂ ਪਾਉਣ। ਸਿੱਖ ਕਹਿੰਦੇ, ਮਹਾਰਾਜ ਕਹਿੰਦੇ ਸਮਾਂ ਲੱਗ।